ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼੍ਰੋਮਣੀ Akali Dal ਦੇ ਪ੍ਰਧਾਨ Sukhbir Singh Badal ਨੂੰ ਲੱਗੀ ਵੱਡੀ ਸੰਨ੍ਹ। ਇੱਕ ਪਾਸੇ ਜਿੱਥੇ ਅੰਦਰੋਂ ਅੰਦਰੀ ਫੋਨ ਕੀਤੇ ਜਾ ਰਹੇ ਨੇ ਨਵੀਂ ਸ਼੍ਰੋਮਣੀ Akali Dal ਦੇ ਨਵੇਂ ਬਣੇ ਪ੍ਰਧਾਨ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਕਿ ਅਸੀਂ ਤੁਹਾਡੇ ਧੜੇ ਦੇ ਵਿੱਚ ਆਉਣਾ ਚਾਹੁੰਦੇ ਹਾਂ, ਕਿਉਂਕਿ Sukhbir Singh Badal ਦਾ ਸਮਾਂ ਨਹੀਂ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਲਾ, ਕਿਉਂਕਿ Sukhbir Singh Badal ਵੱਲੋਂ ਪੁਨਰ ਸੁਰਜੀਤੀ ਸ਼੍ਰੋਮਣੀ Akali Dal ਦੀ ਨਹੀਂ ਕੀਤੀ ਜਾ ਸਕਦੀ, ਜਿਹੜੇ ਹਾਸ਼ੀਏ ਤੇ ਸ਼੍ਰੋਮਣੀ Akali Dal ਹੁਣ ਚਲਾ ਗਿਆ ਹੈ। ਹਾਲਾਂਕਿ Sukhbir Singh Badal ਵੱਲੋਂ ਵੱਡੇ ਪੱਧਰ ਉੱਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਆਗਾਮੀ ਚੋਣਾਂ ਦੀ ਤਿਆਰੀ ਕੀਤੀ ਜਾ ਰਹੀ ਹੈ। ਲੇਕਿਨ ਇੱਕ ਪਾਸੇ ਜਿੱਥੇ ਹਲਕਾ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਲੜੀ ਜਾਵੇਗੀ, ਬੀਬੀ ਪ੍ਰਿੰਸੀਪਲ ਸੁਖਵਿੰਦਰ ਕੌਰ ਵੱਲੋਂ ਸ਼੍ਰੋਮਣੀ Akali Dal ਵੱਲੋਂ ਉਮੀਦਵਾਰ ਉਤਾਰੀ ਗਈ ਹੈ ਤੇ ਦੂਸਰੇ ਪਾਸੇ ਵੱਡੀ ਸੰਨ੍ਹ ਲੱਗੀ ਹੈ। ਬੀਬੀਆਂ ਜਿਹੜੀਆਂ ਨਾਰਾਜ਼ ਸੀ, ਜਿਹੜੀਆਂ ਮੀਤ ਪ੍ਰਧਾਨ ਸੀ, ਜ਼ਿਲ੍ਹਾ ਪ੍ਰਧਾਨ ਸੀ, ਪੰਜਾਬ ਪ੍ਰਧਾਨ ਸੀ ਅਤੇ ਇਸਤਰੀ ਵਿੰਗ ਦੇ ਵਿੱਚ ਕਈ ਉਹਨਾਂ ਨੂੰ ਅਹੁਦੇ Sukhbir Singh Badal ਵੱਲੋਂ ਦਿੱਤੇ ਗਏ ਸੀ, ਉਹ ਡਿਊਟੀ ਲੱਗੀ ਹੈ Bibi Jagir Kaur ਦੀ। Bibi Jagir Kaur ਵੱਲੋਂ ਨਾਰਾਜ਼ ਹੋਈਆਂ ਭੈਣਾਂ ਨੂੰ, ਇਸਤਰੀਆਂ ਨੂੰ ਮਨਾ ਕੇ ਨਵੇਂ ਸ਼੍ਰੋਮਣੀ Akali Dal ਧੜੇ ਦਾ ਹਿੱਸਾ ਬਣਾਇਆ ਜਾਵੇਗਾ। ਇਸ ਦੀ ਮੇਨ ਭੂਮਿਕਾ ਨਿਭਾਉਣਗੇ Bibi Jagir Kaur, ਕਿਉਂਕਿ Bibi Jagir Kaur ਵੱਲੋਂ ਵੀ ਲਗਾਤਾਰ Sukhbir Singh Badal, Badal ਦੇ ਪਰਿਵਾਰ ਅਤੇ ਉਸ ਦੇ ਸਾਥੀਆਂ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਵਨ ਦੋ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉੱਤੇ ਵੀ ਨਿਸ਼ਾਨੀਆਂ ਸਵਾਲ ਉਠਾਏ ਕਿ ਅਸੀਂ ਉਹਨਾਂ ਨੂੰ ਜਥੇਦਾਰ ਮੰਨਦੇ ਹੀ ਨਹੀਂ। ਦੱਸਿਆ ਜਾ ਰਿਹਾ ਹੈ ਕਿ ਸ਼੍ਰੋਮਣੀ Akali Dal ਦੀ ਪਲੇਠੀ ਮੀਟਿੰਗ ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਹੇਠ ਹੋਈ। ਇਸ ਮੌਕੇ ਪਾਰਟੀ ਦੇ ਸਾਰੇ ਸੀਨੀਅਰ ਆਗੂ ਹਾਜ਼ਰ ਸਨ। ਮੀਟਿੰਗ ਵਿੱਚ ਪਾਰਟੀ ਦੇ ਸੰਗਠਨ ਵਿੱਚ ਗਲਤ ਫੈਸਲੇ ਨਾਲ ਆਈਆਂ ਤਰੁੱਟੀਆਂ ਤੇ ਵਿਚਾਰ ਹੋਈ। ਇਸ ਮੌਕੇ ਸਾਰੀ ਲੀਡਰਸ਼ਿਪ ਨੇ ਪਾਰਟੀ ਢਾਂਚੇ ਵਿੱਚ ਇਸਤਰੀ ਵਿੰਗ ਨੂੰ ਮਜ਼ਬੂਤ ਕਰਨ ਉੱਪਰ ਜ਼ੋਰ ਦਿੱਤਾ। ਬੀਬੀ ਹਰਗੋਬਿੰਦ ਕੌਰ ਨੂੰ ਇਸਤਰੀ Akali Dal ਦੀ ਪ੍ਰਧਾਨ ਲਗਾਉਣ ਸਮੇਂ ਪਾਰਟੀ ਵਿੱਚ ਲੰਮਾ ਸਮਾਂ ਆਪਣੀ ਸੇਵਾ ਵਾਲੀਆਂ ਬੀਬੀਆਂ ਵੱਡੇ ਪੱਧਰ ਤੇ ਅਸਤੀਫੇ ਦਿੱਤੇ ਗਏ, ਜਿਸ ਕਰਕੇ ਇਸਤਰੀ Akali Dal ਦੀ ਸ਼ਕਤੀ ਜਿਹੜੀ ਹੈ ਬਿਖਰ ਗਈ ਹੈ। ਇਸ ਦੀ ਡਿਊਟੀ ਲਗਾਈ ਗਈ ਹੈ Bibi Jagir Kaur ਦੀ। Bibi Jagir Kaur ਉਹਨਾਂ ਭੈਣਾਂ, ਉਹਨਾਂ ਇਸਤਰੀਆਂ ਦੇ ਨਾਲ ਹੁਣ ਲਗਾਤਾਰ ਰਾਬਤੇ ਕਰਨਗੇ, ਉਹਨਾਂ ਦੇ ਨਾਲ ਮੀਟਿੰਗਾਂ ਕਰਨਗੇ ਅਤੇ ਉਹਨਾਂ ਦੀ ਸ਼ਮੂਲੀਅਤ, ਉਹਨਾਂ ਨੂੰ ਨਵੇਂ ਧੜੇ ਦੇ ਵਿੱਚ ਲਿਆਂਦਾ ਜਾਵੇਗਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਕਿਹਾ ਹੈ ਕਿ ਬੀਬੀਆਂ ਨੂੰ ਵੀ ਨਾਲ ਲੈ ਕੇ ਚੱਲਣਾ ਪਵੇਗਾ। ਇਹ ਅਹਿਮ ਭੂਮਿਕਾ ਨਿਭਾਉਣਗੇ Bibi Jagir Kaur. Bibi Jagir Kaur ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ, ਸ਼ਬਦੀ ਹਮਲੇ ਕੀਤੇ ਜਾ ਰਹੇ ਨੇ Sukhbir Singh Badal ਅਤੇ ਉਸ ਦੇ ਸਾਥੀਆਂ ਤੇ, ਤੇ ਦੂਸਰੇ ਪਾਸੇ ਬੀਬੀ Jagir Kaur ਹੈ, ਉਹ ਖੁੱਲ੍ਹ ਕੇ ਮੈਦਾਨ ਦੇ ਵਿੱਚ ਆਏ ਹੋਏ ਨੇ। ਜਿੰਨੀਆਂ ਵੀ ਰੁੱਸੀਆਂ ਹੋਈਆਂ ਬੀਬੀਆਂ ਨੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਸਮੁੱਚੀ ਸ਼੍ਰੋਮਣੀ Akali Dal ਦੀ ਪੁਰਾਣੀ ਟੀਮ ਤੋਂ, ਉਹ ਸਾਰੀਆਂ ਇਸਤਰੀਆਂ ਨੂੰ ਹੁਣ ਕਨਵਿੰਸ ਕਰਕੇ ਨਵੇਂ ਸ਼੍ਰੋਮਣੀ Akali Dal ਦੇ ਵਿੱਚ Bibi Jagir Kaur ਵੱਲੋਂ ਲਿਆਂਦਾ ਜਾਵੇਗਾ। ਧੰਨਵਾਦ।